ਇਹ ਵੀ ਕਿਸੇ ਦੀਆਂ ਉਂਗਲਾਂ ਤੇ ਨਾ ਚੜ੍ਹਿਆ ਕਰੋ ਬਾਈ, ਬੰਦੇ ਦਾ ਘਰ ਪੱਟਤਾ ਆਪਾਂ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ। ਸਾਰਾ ਕੁਝ ਬਾਈ ਖਤਮ ਕਰਾਤਾ ਵੋਟਾਂ ਨੇ। ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ 'ਚ ਖੜਾ ਹੋਇਆ ਸੀਗਾ ਤੇ ਜਿਹੜੀ ਵਿਚਾਰੇ ਕੋਲੇ ਜ਼ਮੀਨ ਜਾਇਦਾਦ ਸੀਗੀ, ਬੇਕਸ ਸਾਧ ਬਣ ਗਿਆ। ਪਹਿਲਾਂ ਤਾਂ ਵੀਡੀਓ ਨਹੀਂ ਬਣਾਉਣ ਦਿੰਦਾ ਸੀਗਾ, ਮਸਾਂ ਮਨਾਇਆ, ਮੈਂ ਕਿਹਾ ਕੰਜਰਾ ਹੋਰ ਵਿੱਚ ਬਚ ਰਹਿਣਗੇ ਲੋਕ, ਲੋਕਾਂ ਨੂੰ ਨਾ ਫਸਾ, ਅੱਗੇ ਮੈਸੇਜ ਵਧੀਆ ਜਾਊ। ਬਾਈ ਕੀ ਹਾਲ ਆ ਓਏ?
ਬੁਰਾ ਹਾਲ ਆ ਬਾਈ।
ਅੱਛਾ, ਕੀ ਚੱਕਰ, ਕੀ ਭਾਣਾ ਵਰਤਿਆ ਫਿਰ ਐਂ?
ਮੈਂ ਬਾਈ ਵੋਟਾਂ 'ਚ ਖੜਾ ਕਰਤਾ ਚੱਕ ਚੁਕਾ ਕੇ ਮੈਨੂੰ।
ਅੱਛਾ ਬਈ।
ਤੇ ਬਸ 1.5 ਕਿੱਲਾ ਜ਼ਮੀਨ ਸੀ।
ਹਾਂ।
ਕਨਾਲ ਰੋਜ਼ ਦੀ ਖਾ ਜਾਂਦੇ ਸੀ।
ਅੱਛਾ, ਰੋਜ਼ਾਨਾ ਦੀ ਕਨਾਲ ਲੱਗ ਅੱਛਾ।
ਕਨਾਲ ਖਾ ਜਾਂਦੇ ਸੀ ਰੋਜ਼ ਦੀ। ਅੱਜ ਮੀਟ ਧਰ ਲਿਆ, ਨਾਲ ਦਾਰੂ ਫਾਕਾ ਗਰਦ ਕੱਢਤੀ।
ਅੱਛਾ, ਚੇਅਰਮੈਨ ਬਣਾ ਕੇ ਪੈਂਦੇ ਸੀਗੇ?
ਰੋਜ਼ ਬਣਾ ਕੇ ਬਾਈ, ਕਹਿੰਦੇ ਤੇਰੀ ਜਿੱਤ ਪੱਕੀ ਆ, ਤੇਰੀ ਜਿੱਤ ਪੱਕੀ ਆ।
ਠੀਕ ਆ।
ਤੇ ਬਸ ਕਰਤਾ ਕੰਮ। ਕੱਲ 3 ਕੁ ਵਜੇ ਜਦੋਂ ਪਤਾ ਲੱਗਿਆ ਵੀ ਮੇਰਾ
ਨਹੀਂ, ਤੂੰ ਖੜਾ ਕਾਹਤੋਂ ਹੋਇਆ ਕੰਜਰ ਦਾ? ਘਰਦਿਆਂ ਨੇ ਨਹੀਂ ਕਿਹਾ ਤੈਨੂੰ?
ਬਾਈ, ਘਰਦਿਆਂ ਨੇ ਬਥੇਰਾ ਰੋਕਿਆ ਸੀ।
ਹਾਂ।
ਪਰ ਉਂਗਲਾਂ ਨਹੀਂ ਕਰਨ ਦਿੰਦਾ, ਉਂਗਲ ਨੇ ਪੱਟ ਤੇ।
ਸਹੀ ਗੱਲ ਆ।
ਹਾਰ ਕੇ ਫਿਰ ਕੱਲ 3 ਵਜੇ ਪਤਾ ਲੱਗਿਆ।
ਫਿਰ ਤੂੰ ਆਹ ਜੈਸਲਮੇਰ ਵਾਲਾ ਟਿਕਾਣਾ ਕਿਵੇਂ ਭਾਲਿਆ, ਇੱਧਰ ਕਿਵੇਂ?
ਇੱਧਰ ਬਾਈ ਫਿਰ ਨੇੜੇ ਤੇੜੇ ਤਾਂ ਮੈਨੂੰ ਜਾਣ ਹੀ ਨਹੀਂ ਦੇਣਾ ਸੀ ਕਿਸੇ ਨੇ ਉੱਥੇ।
ਇਹ ਵੀ ਗੱਲ ਆ ਨਾ, ਸਹੀ ਆ।
ਮੈਂ ਤਾਂ ਅੱਖ 'ਚ ਅੱਖ ਵੀ ਨਹੀਂ ਪਾ ਸਕਦਾ, ਹਾਰ ਕੇ ਐਨਕ ਲਾਈ ਆ।
ਅੱਛਾ।
ਹਾਂ।
ਆਹ ਵੀ ਗੱਲ ਭੈੜੀ ਆ।
ਫਿਰ 3 ਕੁ ਵਜੇ ਮੈਂ, ਜਦੋਂ ਪਤਾ ਲੱਗ ਗਿਆ ਵੋਟਾਂ 'ਚ, ਮੇਰਾ ਮੂੰਹ ਉੱਡ ਗਿਆ।
ਹਾਂ, ਹਾਂ, ਅੱਛਾ।
ਫਿਰ ਮੈਂ ਕਿਹਾ ਹੁਣ ਆਪ ਵੀ ਉੱਡੋ ਇੱਥੋਂ।
ਕੱਲ ਤਾਂ ਨਹੀਂ ਆਏ ਹੋਣੇ ਫਿਰ?
ਫਿਰ ਮੈਂ ਆਪ ਵੀ ਉੱਡ ਗਿਆ। ਹੈਂ?
ਕੱਲ ਤਾਂ ਨਹੀਂ ਆਏ ਹੋਣੇ ਉਹ ਉਂਗਲਾਂ ਵਾਲੇ?
ਉਂਗਲਾਂ ਵਾਲੇ ਮੈਨੂੰ ਕੱਲ ਵੀ ਖਾ ਪੀ ਗਏ ਮੈਥੋਂ।
ਦਾਰੂ ਕੱਲ ਵੀ?
ਕੱਲ ਵੀ ਪੀ ਗਏ, ਕਹਿੰਦੇ ਬਸ ਕੀ ਹੋ ਗਿਆ, ਦੂਜੇ ਨੰਬਰ ਤੇ ਆ।
ਹਾਂ।
ਫੇਰ ਵੀ ਕਹਿੰਦੇ ਤੂੰ ਦੂਜੇ ਨੰਬਰ ਤੇ ਆ, ਫੇਰ ਕੀ ਹੋ ਗਿਆ?
ਅੱਛਾ ਕਿ?
ਫੇਰ ਵੀ ਪੀ ਗਏ। ਫਿਰ ਮੈਥੋਂ ਰਿਹਾ ਨਹੀਂ ਗਿਆ, ਮੇਰਾ ਮਰਨ ਹੋ ਜੂ, ਮੈਂ ਕਿਹਾ ਆਪਾਂ
ਨਹੀਂ, ਫੋਨ ਫਾਨ ਤੇ ਗੱਲ ਨਹੀਂ ਹੋਈ ਹੁਣ? ਤੂੰ ਪੁੱਛਿਆ ਨਹੀਂ ਵੀ ਹੁਣ ਤੁਸੀਂ ਦੱਸੋ, ਇਹ ਤੁਸੀਂ ਤਾਂ ਚੇਅਰਮੈਨ ਬਣੇਗਾ, ਫੋਨ ਨਹੀਂ ਕਰਿਆ?
ਕਹਿੰਦੇ ਫੇਰ ਕੀ ਹੋ ਗਿਆ, ਦੂਜੇ ਨੰਬਰ ਤੇ ਆ ਤੂੰ, ਇੰਤਜ਼ਾਮ ਕਰ ਅੱਜ ਦੀ ਘੜੀ ਹੋਰ ਲੈ ਦੱਸ। ਕਹਿੰਦੇ ਸਾਡਾ ਦਿਲ ਨਹੀਂ ਖੜਦਾ।
ਫਿਰ ਲੋਕਾਂ ਨੂੰ ਕੀ ਮੈਸੇਜ ਦੇਣਾ?
ਉਹਨਾਂ ਦਿਲ ਨਹੀਂ ਖੜਾ, ਇੱਧਰ ਮੈਂ ਨਹੀਂ ਖੜਾ। ਮੈਂ 3 ਵਜੇ ਫਿਰ ਚੱਕਿਆ ਜੁੱਲੀ ਬਿਸਤਰਾ, ਚੱਲ ਝੋਲਾ ਚੱਕਿਆ ਤਾਂ ਪਾ ਕੇ ਇੱਧਰ।
ਫਿਰ ਕਾਸ ਤੇ ਚੜ੍ਹਿਆ ਵੀ ਤੂੰ?
ਮੈਂ ਟ੍ਰੇਨ ਲੈ ਲਈ ਬਾਈ।
ਅੱਛਾ, ਰੇਲ ਗੱਡੀ ਤੇ ਆਇਆ?
ਹਾਂ, ਰੇਲ ਗੱਡੀ ਤੇ।
ਬਠਿੰਡਿਓਂ?
ਬਠਿੰਡਾ ਰੇਲ ਗੱਡੀ ਤੇ।
ਹਾਂ।
ਮੈਂ ਫਿਰ ਮੈਂ ਭੱਜਿਆ ਆਇਆ।
ਠੀਕ ਆ। ਹੁਣ ਫਿਰ ਇੱਥੇ ਹੀ ਡੇਰੇ ਆ?
ਹੁਣ ਫਿਰ ਇੱਥੇ ਹੀ ਡੇਰੇ ਆ।
ਠੀਕ ਆ। ਝੋਲਾ ਪਹਿਲਾਂ ਸੀਗਾ ਕਿ ਆਪਦੇ ਕੋਲੇ ਸਮਾਇਆ?
ਆ ਹੁਣ ਚਟਨੀ ਬਣਾਉਂਗਾ।
ਅੱਛਾ, ਇਸ ਤੇ ਆ ਗਿਆ।
ਪਹਿਲਾਂ ਕਈ ਦਿਨ ਮੀਟ ਚੱਲਿਆ।
ਠੀਕ ਆ।
ਹੁਣ ਚਟਨੀ ਨਾਲ ਟਾਈਮ ਪਾਸ ਕਰਾਂਗੇ।
ਠੀਕ ਆ, ਠੀਕ ਆ, ਠੀਕ ਆ। ਮਤਲਬ ਲੋਕਾਂ ਨੂੰ ਫਿਰ ਕੀ ਕਹਿਣਾ ਚਾਹੁੰਦਾ ਬਈ?
ਬਾਈ, ਆਪਾਂ ਨੂੰ ਤਾਂ ਲੋਕਾਂ ਨੂੰ ਇੱਕੋ ਹੀ ਸੁਨੇਹਾ ਹੈਗਾ ਵੀ ਆਹ ਉਂਗਲ ਤੋਂ ਬਚੋ, ਆਪਦਾ ਟਾਈਮ ਪਾਸ ਕਰ ਲਓ।
ਵੋਟਾਂ ਵਾਟਾਂ ਦੇ ਸਹੀ ਗੱਲ ਆ।
ਇਹਨਾਂ 'ਚ ਕੋਈ ਦਮ ਨਹੀਂ ਇਹ।
ਸਹੀ ਗੱਲ ਆ।
ਇਹ ਆਮ ਬੰਦਾ ਨਾ ਇਹ ਕੰਮਾਂ 'ਚ ਫਸੋ ਯਾਰ, ਸਿਆਣਾ ਬੰਦਾ ਨਾ, ਕਾਰੋਬਾਰ ਵਾਲਾ ਬੰਦਾ, ਉਹ ਬੰਦਾ ਨਾ ਫਸੋ ਇਹ ਕੰਮਾਂ 'ਚ।
ਮਿਹਨਤ ਕਰੋ, ਕੰਮ ਕਰੋ, ਹਨਾ, ਫਾਇਦਾ ਨਹੀਂ ਬਈ ਇਹਨਾਂ ਚੀਜ਼ਾਂ 'ਚ। ਸਹੀ ਗੱਲ ਆ ਬਈ।
ਆਹ ਵੀਡੀਓ ਸ਼ੇਅਰ ਕਰਕੇ ਕਿਤੇ ਹੋਰ ਨਾ ਮਰਵਾ ਦਿਓ ਮੈਨੂੰ।
ਬਿਲਕੁਲ। ਨਹੀਂ, ਨਹੀਂ, ਕੋਈ ਗੱਲ ਨਹੀਂ, ਸ਼ੇਅਰ ਕਰਾਂਗੇ, ਲੋਕਾਂ ਨੂੰ ਦੱਸਾਂਗੇ, ਹੋ ਸਕਦਾ ਹੋਰ ਬਚ ਰਵੇ ਵਿਚਾਰਾ ਕੋਈ।
ਅੱਛਾ, ਐਂ ਫੇਰ ਤਾਂ ਠੀਕ ਹੈ।
ਹੋਰ ਅੱਗੇ ਆਪਣੇ ਤੂੰ ਤਾਂ ਮਾਰਿਆ ਗਿਆ।
ਹਾਂ, ਉਹਨਾਂ ਤੇ ਵਗ ਜੂਗੀ ਇਹ ਵੀਡੀਓ?
ਹਾਂ, ਜਾਊਗੀ, ਸ਼ੇਅਰ ਕਰਨਗੇ, ਉਹਨਾਂ ਤੱਕ ਪਹੁੰਚਾਵਾਂਗੇ।
ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ।
ਹਾਂ, ਅਸਲ ਗੁੱਸਾ ਉਹਨਾਂ ਤੇ ਕਾਹਨੂੰ ਆ, ਜੇ ਪਿੰਡ ਵਾਲਿਆਂ ਤੇ ਗੁੱਸਾ ਘੱਟ ਆ, ਉਹਨਾਂ ਤੇ ਅਸਲਾਂ ਦੇ ਜਿਹੜੇ ਨਾਲ ਫਿਰਦੇ ਆ, ਬਦਲ ਗਏ।
ਹਾਂ, ਉਹਨਾਂ ਕਹਾ ਬਾਈ ਵੀਡੀਓ ਉਹਨਾਂ ਤੇ ਸ਼ੇਅਰ ਕਰ ਜਾਣੀ ਚਾਹੀਦੀ ਹੈ, ਪਰ ਕਰਦੇ ਨਹੀਂ ਵੀਡੀਓ ਪਰ ਕਰਦੇ ਨਹੀਂ ਲੋਕ, ਮੈਨੂੰ ਪਤਾ, ਉਹਨਾਂ ਤੇ ਵੀਡੀਓ ਨਹੀਂ ਭੇਜਦੇ।
ਮੂੰਹ ਤੇ ਚਪੇੜ ਆ ਉਹਨਾਂ ਦੇ ਇਹ ਇੱਕ। ਕਰਨਗੇ, ਮੂੰਹ ਤੇ ਚਪੇੜ ਆ ਉਹਨਾਂ ਦੇ ਨਾਲ।
ਨਹੀਂ ਭੇਜਦੇ ਉਹਨਾਂ ਤੇ।
ਕੋਈ ਗੱਲ ਨਹੀਂ, ਠੀਕ ਆ ਫਿਰ, ਦਿਲ ਰੱਖੀਂ, ਕੁਝ ਨਹੀਂ ਹੁੰਦਾ ਹੁਣ।
ਚਲ ਠੀਕ, ਚਟਨੀ ਖਾ ਕੇ ਦੀ ਰੋਟੀ।